ਸਤਿ ਸ੍ਰੀ ਅਕਾਲ ਭੈਣ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਹ ਬੁਣਤੀ। ਦੇਖੋ, ਬਹੁਤ ਸੋਹਣੀ ਬੁਣਤੀ ਆ, ਟੇਢੀਆਂ ਟੇਢੀਆਂ ਵੇਲਾਂ ਜਾਣਗੀਆਂ। ਆਪਾਂ ਹੁਣ ਪਾਵਾਂਗੇ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਪੁੱਠੀ ਹੋ ਪਊਗੀ। ਪੁੱਠੀ ਸਿਲਾਈ ਤੋਂ ਸ਼ੁਰੂ ਕਰਾਂਗੇ। ਇਹ ਸਿਲਾਈ ਸਾਰੀ ਪੁੱਠੀ ਨਿਕਲੂਗੀ। ਸਿੱਧੀ ਸਿਲਾਈ ਤੋਂ ਫਿਰ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਹੁਣ ਆਪਾਂ ਪਾਵਾਂਗੇ ਸਿੱਧੀ ਸਿਲਾਈ। ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ, ਫਿਰ ਆਪਾਂ ਪੰਜ ਸਿੱਧੇ ਪਾਵਾਂਗੇ। ਪੰਜ ਸਿੱਧੇ, ਪੰਜ ਆਪਾਂ ਪੁੱਠੇ ਪਾਵਾਂਗੇ। ਪੰਜ ਪੁੱਠੇ, ਤਿੰਨ ਤੇ ਚਾਰ, ਪੰਜ ਸਿੱਧੇ। ਇਹ ਸਾਰੀ ਸਿਲਾਈ ਐਵੇਂ ਬਣੀ ਆ, ਪੰਜ ਸਿੱਧੇ, ਪੰਜ ਪੁੱਠੇ। ਤਿੰਨ, ਚਾਰ, ਪੰਜ, ਇੱਕ, ਦੋ, ਤਿੰਨ, ਚਾਰ,
ਲੈ ਮਾਂ, ਕੋਈ ਕੱਪੜਾ ਕੁੱਪੜਾ ਪਾਉਣ ਵਾਲੀ ਤਾਂ ਵੀਡੀਓ ਬਣਾਈ ਜਾਂਦੀ ਆ।
ਪੰਜ। ਖੜ੍ਹ ਜਾ ਇੱਕ ਮਿੰਟ। ਸਿਰੇ ਵਾਲੇ ਦੋ ਆਈ ਪਾਵਾਂਗੇ ਆਪਾਂ ਪੁੱਠੇ,
ਹੂੰ।
ਜਿਹੜੇ ਪੰਜ ਸਿੱਧੇ, ਜਿਹੜੇ ਸਿੱਧੀ ਸਿਲਾਈ 'ਚ ਸਿੱਧੇ ਸੀ ਉਹ ਸਾਫ਼ ਹੀ ਸਿੱਧੇ ਪੈਣਗੇ। ਜਿਹੜੇ ਪੁੱਠੀ ਸਿਲਾਈ 'ਚ ਸਿੱਧੀ ਸਿਲਾਈ 'ਚ ਪੁੱਠੇ ਨੇ ਉਹਨਾਂ 'ਤੇ ਆਪਾਂ ਐਂ ਵਲ ਪਾਵਾਂਗੇ। ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ। ਇਹ ਪੰਜ ਕੁੰਡੇ ਆਪਾਂ ਵਲ ਪਾ ਕੇ ਬੁਣਨੇ ਆ। ਆਹ ਪੰਜ ਆਪਾਂ ਸਿੱਧੇ ਬੁਣਨੇ ਆ, ਮਤਲਬ ਪੁੱਠੀ ਸਿਲਾਈ 'ਚ ਪੁੱਠੇ ਬੁਣਨੇ ਆ ਸਾਫ਼।
ਧੁੱਪ ਫੜੀ ਹੈ।
ਜਿਹੜੇ ਪੁੱਠੀ ਸਿ ਸਿੱਧੀ ਸਿਲਾਈ 'ਚ ਪੁੱਠੇ ਸੀ ਉਹ ਆਪਾਂ ਵਲ ਪਾ ਕੇ ਇੱਕ ਦੋ ਤਿੰਨ ਚਾਰ ਪੰਜ, ਇਹ ਪੰਜ ਆਪਾਂ ਵਲ ਪਾ ਕੇ ਬੁਣ ਲਿਆ। ਇਹ ਪੰਜ ਆਪਾਂ ਪੁੱਠੇ ਬੁਣਨੇ ਆ। ਇਹ ਸਿਲਾਈ ਪੁੱਠੀ ਆ। ਸਿਰੇ 'ਤੇ ਦੋ ਆਪਾਂ ਫਰੀ ਰੱਖ ਲੈਂਦੇ ਹੁੰਦੇ ਆ ਸਿਉਣ ਸੂਣ ਪਾਉਣ ਵਾਸਤੇ।
ਹੂੰ।
ਇਹ ਆਪਾਂ ਦੋਨੋਂ ਪੁੱਠੀ ਪਾਵਾਂਗੇ। ਇਹ ਸਿੱਧੇ ਆਪਾਂ ਸਿੱਧੇ ਪੰਜ ਪਾਵਾਂਗੇ। ਤਿੰਨ ਚਾਰ ਪੰਜ।
ਦਿਖਾਇਆ ਕੈਮਰੇ ਕੋਲ।
ਜਿਹੜੇ ਵਲ ਵਾਲੇ ਆਪਾਂ ਹੁਣ ਇਹ ਵਲ ਤਾਰ ਲਾਂਗੇ। ਇੱਕ ਦੋ ਤਿੰਨ ਚਾਰ ਪੰਜ। ਇਹ ਪੰਜਾਂ ਦਾ ਹੁਣ ਆਪਾਂ ਇੱਕ ਬਣਾ ਲਾਂਗੇ। ਇਹ ਪੰਜ ਛੱਡਣੇ ਨਹੀਂ, ਮੂਹਰੇ ਧਾਗਾ ਕਰਕੇ ਇੱਕ ਵਾਰੀ ਇੱਥੋਂ ਦੀ ਫੇਰ ਬੁਣ ਲਾਂਗੇ। ਇਹ ਬਣ ਗਏ ਤਿੰਨ। ਇੱਕ ਵਾਰੀ ਫੇਰ ਉਵੇਂ ਮੂਹਰੇ ਧਾਗਾ ਕਰਕੇ ਬੁਣ ਲਾਂਗੇ। ਇਹ ਬਣ ਗਏ ਪੰਜ। ਇਹ ਪੰਜਾਂ ਦੇ ਪੰਜ ਹੀ ਬਣ ਗਏ, ਐਵੇਂ ਛੱਡਤੇ। ਇਹ ਨਾਲ ਵਾਲੇ ਪੰਜ ਸਿੱਧੇ ਬੁਣਨੇ ਨੇ। ਇੱਕ ਦੋ ਤਿੰਨ ਚਾਰ ਪੰਜ। ਇਹਨਾਂ ਦਾ ਆਪਾਂ ਐਂ ਵਲ ਤਾਰਾਂਗੇ। ਪੰਜਾਂ ਦਾ ਵਲ ਤਾਰ ਕੇ ਆਪਾਂ ਪੰਜਾਂ ਨੂੰ ਇੱਕ ਵਾਰੀ ਬੁਣ ਲਾਂਗੇ। ਸਿਲਾਈ ਚੋਂ ਕੱਢਣੇ ਨਹੀਂ, ਮੂਹਰੇ ਧਾਗਾ ਕਰਕੇ ਇਹਨਾਂ ਪੰਜਾਂ ਵਿੱਚ ਦੀ ਫੇਰ ਬੁਣਨਾ, ਤਿੰਨ ਬਣ ਗਏ। ਇਹਨਾਂ ਪੰਜਾਂ ਵਿੱਚ ਦੀ ਕੋਈ ਫੇਰ ਬੁਣਨਾ, ਪੰਜ ਬਣ ਗਏ। ਹੁਣ ਆਪਾਂ ਇਹਨਾਂ ਨੂੰ ਪੰਜਾਂ ਨੂੰ ਛੱਡ ਦਾਂਗੇ। ਇਹ ਇਹ ਪੰਜ ਆਪਾਂ ਸਿੱਧੇ ਬੁਣਾਂਗੇ। ਹੁਣ ਪੁੱਠੀ ਸਿਲਾਈ ਸਾਰੀ ਪੁੱਠੀ ਬੁਣਾਂਗੇ।